ਆਪਾਂ ਨੇ delhi ਨੂੰ ਦੁਬਾਰਾ ਤੇਰਾਂ ਫਰਵਰੀ ਨੂੰ delhi ਨੂੰ ਤੁਰਨਾ।
ਲੋਕਾਂ ਨੇ ਕਹਿਣਾ ਭੰਗੜੇ ਪਾਉਂਦੇ ਤਾਂ ਤੁਸੀਂ ਵਾਪਸ ਆਏ ਸੀ, ਹੁਣ ਤੁਸੀਂ ਫੇਰ ਕਹਿੰਦੇ ਆ ਚਲੋ ਭਾਈ delhi ਨੂੰ।
ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਬੰਦੇ ਨੇ ਉੱਥੇ ਸਾਥ ਦਿੱਤਾ, ਪਰ ਸਾਡੇ ਕੁਝ ਨਲਾਇਕ ਆਗੂਆਂ ਦੀ ਬਦੌਲਤ ਉਹ ਸਾਡੇ ਮਸਲੇ ਜਿਉਂ ਦੇ ਤਿਉਂ ਰਹਿ ਗਏ। ਸਾਨੂੰ ਇਹਨਾਂ ਨੇ ਧੱਕੇ ਮਾਰੇ ਉੱਥੋਂ ਤੋਂ ਵੀ ਤੁਸੀਂ ਇਹ ਲੋਕਾਂ ਨੂੰ ਨਾ ਦੱਸੋ, ਕਹਿੰਦੇ ਦੁਬਾਰਾ ਫੇਰ ਅੰਦੋਲਨ ਖੜਾ ਕਰਾਂਗੇ। ਮੈਂ ਕਿਹਾ ਅੱਜ ਹੋਇਆ ਵਾ, ਅੱਜ ਕਿਆ ਕੀੜੇ ਪੈ ਗਏ ਅੰਦੋਲਨ ਦੇ ਵਿੱਚ।
ਕਿਉਂ ਚੱਲਣ ਤੁਹਾਡੇ ਨਾਲ ਲੋਕ, ਕਿਹੜੀ ਗੱਲੋਂ ਇਕੱਠੇ ਹੋਣ? ਲੋਕ ਤਾਂ ਇਸ ਗੱਲਾਂ ਨੂੰ ਲੈ ਕੇ ਹੁਣ ਤੱਕ ਰੋਂਦੇ ਆ ਰਹੇ ਵੀ ਅਸੀਂ ਫਤਿਹ ਬੁਲਾਉਂਦੇ ਆ, ਤੁਸੀਂ ਤੁਹਾਨੂੰ ਤਾਂ ਕਹਿ ਦਿੰਦੇ ਬਈ ਨਹੀਂ ਨਹੀਂ ਫਤਿਹ ਨਹੀਂ ਬੁਲਾਉਣੀ, ਜਕਾਰਾ ਛੱਡ ਦੇ, ਜਕਾਰਾ ਨਹੀਂ ਛੱਡਣਾ, ਨਿਸ਼ਾਨ ਸਾਹਿਬ ਲਾਉਂਦੇ, ਨਿਸ਼ਾਨ ਸਾਹਿਬ ਨਹੀਂ ਲਾਉਣੇ। ਤੁਹਾਨੂੰ ਅਲਰਜੀ ਤਾਂ ਨਹੀਂ?
ਬੋਲੇ ਸੋ ਨਿਹਾਲ। ਅਸੀਂ ਕਿਸੇ ਨੂੰ ਨਹੀਂ ਕਿਹਾ ਵੀ ਫਤਿਹ ਨਾ ਬੁਲਾਓ। ਉੱਥੇ ਰਾਮ ਰਾਮ ਵੀ ਹੁੰਦੀ ਹੋਈ, ਅੱਲਾ ਅੱਲਾ ਵੀ ਹੁੰਦੀ ਆਈ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਹੁੰਦੀ ਆਈ। ਕੌਣ ਕਹਿੰਦਾ? ਹਾਂ, comrades ਨੂੰ ਜ਼ਰੂਰ ਤਕਲੀਫ ਹੈ।
ਕਹਿੰਦੇ ਵੀ ਉਹ ਵੀ ਸਿੱਖ ਏ ਸੀ ਜਿਨ੍ਹਾਂ ਨੇ ਕਿਰਪਾਨਾਂ ਉੱਪਰ ਨੂੰ ਪਾ ਲੀਆਂ ਤੇ ਸਾਨੂੰ ਪਹਿਲਾਂ ਕਹਿੰਦੇ delhi ਦੀ ਹਿੱਕ ਤੇ ਚੜ੍ਹਨਾ, ਜਦੋਂ ਅਸੀਂ ਚੜ੍ਹ ਗਏ ਫਿਰ ਕਹਿੰਦੇ ਬੰਦੇ ਸਾਡੇ ਨਹੀਂ।
delhi ਜਾਣਾ, ਅਸੀਂ ਇਹ ਨਹੀਂ ਕਿਹਾ ਵੀ ਲਾਲ ਕਿਲ੍ਹਾ ਢਾਹ ਦਾਂਗੇ ਜਾ ਕੇ, ਅਸੀਂ ਇਹ ਨਹੀਂ ਕਹਿਣਾ ਵੀ ਲਾਲ ਕਿਲ੍ਹੇ ਤੇ ਬੁਲਡੋਜ਼ਰ ਚਲਾ ਦਾਂਗੇ। ਅਸੀਂ ਜਿੰਨੀ ਗੱਲ ਕਰਾਂਗੇ ਉਹ 'ਤੇ ਕਾਇਮ ਰਵਾਂਗੇ। ਜੇ ਨੌਜਵਾਨਾਂ ਤੇ ਪਰਚੇ ਹੁੰਦੇ ਤਾਂ ਸਭ ਤੋਂ ਪਹਿਲਾਂ ਅਸੀਂ ਆਪ ਆਪ ਮਰਾਂਗੇ ਮੂਹਰੇ।
ਹਰ ਵਾਰੀ ਬੰਦਾ ਪਹਿਲਾਂ ਵਾਅਦੇ ਕਰ ਦਿੰਦਾ, ਬਾਅਦ 'ਚ ਖੜਨਾ ਔਖਾ ਹੋ ਜਾਂਦਾ। ਜੋ ਕਹਿ ਰਹੇ ਹੋ ਹੁਣ ਸੋਚ ਸਮਝ ਕੇ ਕਹਿ ਰਹੇ ਹੋ।
ਮੰਨ ਲਓ ਮੈਂ ਭਟਕਦਾ ਤੇ ਫਿਰ ਮੇਰੇ ਪਿੱਛੇ ਡੰਡਾ ਵੀ ਤਿਆਰ ਰੱਖਿਆ ਕਰੋ ਨਾ। ਹੁਣ ਅੱਜ ਪਾਣੀਆਂ ਦੀ ਗੱਲ ਕਰਦੇ ਹਾਂ ਆਪਾਂ। ਹੁਣ ਕਈਆਂ ਨੇ ਕਹਿ ਤਾ ਸੀ ਚੰਡੀਗੜ੍ਹ ਘੇਰਨਾ ਪਾਣੀ ਨੂੰ, ਯਾਰ ਚੰਡੀਗੜ੍ਹ ਨੇ ਸਾਨੂੰ ਪਾਣੀ ਦੇਣਾ? ਅੱਜ ਸਾਡੇ ਨਾਲ ਹਰਿਆਣਾ ਖੜਾ, ਉਹ ਠੋਕ ਕੇ ਕਹਿ ਰਿਹਾ ਕਿ ਸਾਨੂੰ ਐਸ ਵਾਈ ਐਲ ਦੀ ਲੋੜ ਨਹੀਂ, ਸਾਰਜਾ ਲਿੰਕ ਸਾਰਜਾ ਯਮੁਨਾ ਲਿੰਕ ਨਹਿਰ ਦੀ ਉਸਾਰੀ ਕਰੋ। ਇਹ ਕਿਉਂ ਨਹੀਂ ਉਹਦੀ, ਇਹ ਇਹ ਹੋਰ ਜਥੇਬੰਦੀਆਂ ਕਿਉਂ ਨਹੀਂ ਉਹਦੀ ਗੱਲ ਕਰਦੀਆਂ? ਉਹਨਾਂ ਨੇ ਲੋਕਾਂ ਨੂੰ ਪਾੜ ਕੇ ਰੱਖਣਾ ਆਪਸ 'ਚ, ਕਿਵੇਂ ਇਹ ਪੜਦੇ ਰਹਿਣ ਤੇ ਵੋਟਾਂ ਲੈਂਦੇ ਰਹਿਣ। ਉਦੋਂ ਵੀ ਵੋਟਾਂ ਵਾਲੀ ਉਹ ਮਰਜ਼ ਸੀ, ਅੱਜ ਵੀ। ਮਾਨ ਸਾਹਿਬ ਕਹਿਣ ਤੇ ਲੋਕਾਂ ਨੂੰ, ਜਥੇਬੰਦੀਆਂ ਨੂੰ ਬੰਦੇ ਨਹੀਂ ਲੱਭਣੇ ਵੀ ਆ ਕੇ ਦੇਖ ਲੈ ਵੀ ਉਰੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਏ ਵੇ, ਤੁਹਾਡੇ ਖਿਲਾਫ ਆਏ ਵੇ।
ਹੁਣ ਤਿਆਰੀ ਫੁੱਲ ਕਰੀ ਹੋਣੀ ਆ ਉਹਨਾਂ ਨੇ, ਡੰਡੇ ਤਿਆਰ ਕਰੇ ਹੋਣੇ।
ਦੇਖੋ, ਉਹਨਾਂ ਦਾ ਕੰਮ ਹੈ ਸਾਡੇ ਡੰਡੇ ਮਾਰਨਾ, ਉਹ ਮਾਰਨ, ਸਿਰ ਪਾੜਨ ਸਾਡੇ, ਜੋ ਮਰਜ਼ੀ ਕਰਨ। ਉੱਥੇ ਤੱਕ ਪਹੁੰਚਾਂਗੇ ਜਿੱਥੇ ਬੀਜੇਪੀ ਦੀ ਸਰਕਾਰ ਹੈ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਹੋ, ਮੈਂ satnam singh ਹਾਂ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਬਹੁ ਗਿਣਤੀ ਪੰਜਾਬ ਦੀ ਖੇਤੀ ਦੇ ਨਾਲ ਜੁੜੀ ਹੋਈ ਹੈ। ਜਦੋਂ ਬਹੁਤ ਸਾਰੇ ਲੋਕ ਕਿਸੇ ਕਿੱਤੇ ਦੇ ਨਾਲ ਜੁੜੇ ਹੋਣ ਤਾਂ ਉਸ ਦੇ ਵਿੱਚ ਸਮੱਸਿਆਵਾਂ ਦਾ ਆਉਣਾ ਲਾਜ਼ਮ ਗੱਲ ਹੋ ਜਾਂਦੀ ਹੈ ਤੇ ਇਹ ਸਮੱਸਿਆਵਾਂ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਕਿਸਾਨ ਇਕੱਠੇ ਹੁੰਦੇ ਆ, ਆਪਣੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਆਪਣੀਆਂ ਮੰਗਾਂ ਰੱਖਦੇ ਆ। ਇੱਕ ਵੱਡਾ ਐਜੀਟੇਸ਼ਨ delhi ਦੇ ਬਾਰਡਰ ਦੇ ਉੱਤੇ ਵੀ ਹੋਇਆ ਤੇ ਹੁਣ ਵੀ ਪੰਜਾਬ ਦੇ ਵਿੱਚ ਵੱਡੀਆਂ ਕਿਸਾਨ ਰੈਲੀਆਂ, ਜਿੱਥੇ ਪਹਿਲਾਂ ਜੰਡਿਆਲਾ ਗੁਰੂ ਹੋ ਕੇ ਹਟੀ, ਉਸ ਤੋਂ ਬਾਅਦ ਬਰਨਾਲੇ ਵੱਡਾ ਇਕੱਠ ਹੋਇਆ, ਇਸ ਤਰ੍ਹਾਂ ਦੀਆਂ ਕਿਸਾਨ ਰੈਲੀਆਂ ਚੱਲ ਰਹੀਆਂ। ਸੋ ਸਾਡੇ ਨਾਲ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਕੁਲਵਿੰਦਰ ਜੀ ਹੈ, ਗੱਲਬਾਤ ਕਰਦੇ ਹਾਂ ਜੀ। ਕਿਵੇਂ ਦੇਖਦੇ ਹੋ, ਫੇਰ ਇੱਕ ਵਾਰੀ ਰੈਲੀਆਂ ਨਿਕਲ ਰਹੀਆਂ ਤੇ ਦੁਬਾਰਾ ਫੇਰ ਐਜੀਟੇਸ਼ਨ ਕਰ ਰਹੇ ਕਿਸਾਨ, ਕਿਹੜੀਆਂ ਮੰਗਾਂ ਨੂੰ ਲੈ ਕੇ ਹੁਣ ਤੁਸੀਂ ਐਜੀਟੇਸ਼ਨ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਤਨਾਮ ਜੀ, ਤੁਹਾਡਾ ਤੇ punjabi lok channel ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖਿਆ ਕਿ ਪਿਛਲੇ ਮਹੀਨਿਆਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਥਾਂ ਥਾਂ ਰੈਲੀਆਂ ਹੋ ਰਹੀਆਂ ਏ ਜੋ ਸਰਕਾਰ ਨੂੰ ਜਾਗਰੂਕ ਕਰਨ ਵਾਸਤੇ। ਸੋ ਐਸੇ ਤਰ੍ਹਾਂ ਆਪਾਂ ਨੇ ਚੌਵੀ ਤਰੀਕ ਨੂੰ ਸਾਰਿਆਂ ਨੇ ਰਲ ਕੇ, ਕਿਸਾਨ ਮਜ਼ਦੂਰਾਂ ਨੇ ਰਲ ਕੇ ਰੋਪੜ ਦੇ ਦਾਣਾ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਰੱਖੀ ਹੈ, ਤਾਂ ਜੋ ਲੋਕਾਂ ਨੂੰ ਦੱਸਿਆ ਜਾਵੇ ਵੀ ਆਪਾਂ ਨੇ delhi ਨੂੰ ਦੁਬਾਰਾ ਤੇਰਾਂ ਫਰਵਰੀ ਨੂੰ delhi ਨੂੰ ਤੁਰਨਾ।
ਚੌਵੀ ਜਨਵਰੀ ਨੂੰ ਰੱਖੀ ਹੈ ਪੰਚਾਇਤ ਤੁਸੀਂ?
ਇਹ ਚੌਵੀ ਜਨਵਰੀ ਨੂੰ ਰੱਖੀ ਹੈ ਜੀ, ਤੇ ਤੇਰਾਂ ਫਰਵਰੀ ਨੂੰ ਆਪਾਂ ਨੇ delhi ਨੂੰ ਜਾਣਾ ਹੈ। ਉਹ ਕਿਉਂ ਜਾਣਾ ਪਿਆ ਸਾਨੂੰ ਇੰਨੀ ਜਲਦੀ? ਕਿਉਂਕਿ ਇਹ ਸਵਾਲ ਬਹੁਤ ਅਹਿਮ ਰੱਖਦਾ ਏ, ਕਿਉਂਕਿ ਜਦੋਂ delhi ਅੰਦੋਲਨ ਤੁਸੀਂ ਦੇਖਿਆ ਹਰੇਕ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਬੰਦੇ ਨੇ ਉੱਥੇ ਸਾਥ ਦਿੱਤਾ, ਪਰ ਸਾਡੇ ਕੁਝ ਨਲਾਇਕ ਆਗੂਆਂ ਦੀ ਬਦੌਲਤ ਉਹ ਸਾਡੇ ਮਸਲੇ ਜਿਉਂ ਦੇ ਤਿਉਂ ਰਹਿ ਗਏ। ਸਭ ਤੋਂ ਵੱਡਾ ਮਸਲਾ ਤਾਂ ਸੀ ਸਾਡਾ ਲਖੀਮਪੁਰ ਖੀਰੀ ਜਿਹੜੇ ਨੌਜਵਾਨ ਅੰਦਰ ਬੈਠੇ, ਉਹ ਦੂਜਾ ਮਸਲਾ ਤਾਂ ਵੀ ਜਿਹੜੇ ਪਰਚੇ ਨੌਜਵਾਨਾਂ ਤੇ ਹੋਏ ਵੇ, ਤੇ ਤੀਜਾ ਸੱਤ ਸੌ ਕਿਸਾਨ ਸਾਡਾ ਇਸ ਦੁਨੀਆ ਤੋਂ ਚਲਾ ਗਿਆ, ਉਹਨਾਂ ਦੀ ਇਹਨਾਂ ਨੇ ਇੱਕ ਮੰਗ ਨਹੀਂ ਰੱਖੀ। ਤਾਂ
ਲੋਕ ਲੋਕਾਂ ਨੇ ਕਹਿਣਾ ਭੰਗੜੇ ਪਾਉਂਦੇ ਤਾਂ ਤੁਸੀਂ ਵਾਪਸ ਆਏ ਸੀ, ਹੁਣ ਤੁਸੀਂ ਫੇਰ ਕਹਿੰਦੇ ਆ ਚਲੋ ਭਾਈ delhi ਨੂੰ।
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਪਰ ਜਿਨ੍ਹਾਂ ਨੇ ਭੰਗੜੇ ਪਾਏ ਉਹਨਾਂ ਨੇ ਪਾਏ ਹੋਣਗੇ। ਸਾਨੂੰ ਅਸੀਂ ਤਾਂ ਉੱਥੋਂ ਦਰਦ ਲੈ ਕੇ ਆਏ, ਇਹਨਾਂ comrades ਨਾਲ ਲੜ ਲੜ ਕੇ ਸਾਨੂੰ ਇਹਨਾਂ ਨੇ ਧੱਕੇ ਮਾਰੇ ਉੱਥੋਂ ਤੋਂ ਵੀ ਤੁਸੀਂ ਇਹ ਲੋਕਾਂ ਨੂੰ ਨਾ ਦੱਸੋ, ਕਹਿੰਦੇ ਦੁਬਾਰਾ ਫੇਰ ਅੰਦੋਲਨ ਖੜਾ ਕਰਾਂਗੇ। ਮੈਂ ਕਿਹਾ ਅੱਜ ਹੋਇਆ ਵਾ, ਅੱਜ ਕਿਆ ਕੀੜੇ ਪੈ ਗਏ ਅੰਦੋਲਨ ਦੇ ਵਿੱਚ? ਅੱਜ ਲੋਕ ਜਾਗਰੂਕ ਹੈ, ਬੈਠੇ ਹੈ, ਪਰ ਨਹੀਂ ਇਹਨਾਂ ਨੇ ਦੱਸੀਆਂ ਨਹੀਂ ਅੰਦਰ ਵਾਲੀਆਂ ਗੱਲਾਂ।
ਹੁਣ ਮੰਨਦੇ ਹੋ ਤੁਸੀਂ ਵੀ ਕਿਸਾਨ ਆਗੂ ਦੂਰ ਅੰਦੇਸ਼ ਨਹੀਂ ਸੀ, ਇਸ ਕਰਕੇ ਹੁਣ ਦੁਬਾਰਾ ਸਮੱਸਿਆਵਾਂ ਖੜੀਆਂ ਹੋਈਆਂ?
ਬਿਲਕੁਲ ਜੀ, ਜਿਹੜੇ ਸਾਡੇ ਵੀਰ ਉੱਥੇ ਕੋਈ ਦੂਰ ਅੰਦੇਸ਼ੀ ਦੀ ਗੱਲ ਕਰਦੇ ਸੀ ਉਹਨਾਂ ਨੂੰ ਫਟਕਾਰ ਲਾ ਦਿੰਦੇ ਸੀ ਇਹ। ਅੱਜ ਖੁੰਡੇ ਵਾਲਾ ਹੋ ਗਿਆ ਜਾਂ ਜਿਹੜਾ ਮਰਜ਼ੀ ਜਿਹੜਾ ਵੀ ਆ ਗਿਆ ਉਹਨਾਂ ਨੂੰ ਫਟਕਾਰ ਲਾ ਦਿੰਦੇ ਸੀ, ਇਹ ਨਹੀਂ ਆਏ ਨਹੀਂ ਆਏ ਨਹੀਂ। ਹੁਣ ਅੱਜ ਪਾਣੀਆਂ ਦੀ ਗੱਲ ਕਰਦੇ ਹਾਂ ਆਪਾਂ, ਹੁਣ ਕਈਆਂ ਨੇ ਕਹਿ ਸੀ ਚੰਡੀਗੜ੍ਹ ਘੇਰਨਾ ਪਾਣੀ ਨੂੰ, ਯਾਰ ਚੰਡੀਗੜ੍ਹ ਨੇ ਸਾਨੂੰ ਪਾਣੀ ਦੇਣਾ, ਚੰਡੀਗੜ੍ਹ ਘੇਰੇ ਤੋਂ ਨੁਕਸਾਨ ਕਿਹਦਾ ਹੋਣਾ? ਸਾਨੂੰ ਜੇ ਮਿਲਣਾ delhi ਤੋਂ ਮਿਲਣਾ, delhi ਦੀ ਸੰਘ ਕੁੱਟਣਾ ਪਊਗਾ। ਜਦੋਂ ਉੱਥੇ ਬੈਠੇ ਸੀ ਅਸੀਂ ਉਦੋਂ ਪਾਣੀ ਦੀ ਗੱਲ ਨਹੀਂ ਕਿਉਂ ਕਿਉਂ ਨਹੀਂ ਕਰੀ? ਅੱਜ ਸਾਡੇ ਨਾਲ ਹਰਿਆਣਾ ਖੜਾ, ਉਹ ਠੋਕ ਕੇ ਕਹਿ ਰਿਹਾ ਕਿ ਸਾਨੂੰ ਐਸ ਵਾਈ ਐਲ ਦੀ ਲੋੜ ਨਹੀਂ, ਸਾਰਜਾ ਲਿੰਕ ਸਾਰਜਾ ਯਮੁਨਾ ਲਿੰਕ ਨਹਿਰ ਦੀ ਉਸਾਰੀ ਕਰੋ। ਇਹ ਕਿਉਂ ਨਹੀਂ ਉਹਦੀ, ਇਹ ਇਹ ਹੋਰ ਜਥੇਬੰਦੀਆਂ ਕਿਉਂ ਨਹੀਂ ਉਹਦੀ ਗੱਲ ਕਰਦੀਆਂ? ਕਿਉਂਕਿ ਇਹ ਸਰਕਾਰਾਂ ਨਾਲ ਜਿਹੜੀਆਂ ਮਿਲ ਕੇ ਚੱਲਦੀਆਂ ਉਹ ਨਹੀਂ ਕਰ ਸਕਦੀਆਂ। ਉਹਨਾਂ ਨੇ ਲੋਕਾਂ ਨੂੰ ਪਾੜ ਕੇ ਰੱਖਣਾ ਆਪਸ 'ਚ, ਕਿਵੇਂ ਇਹ ਪੜਦੇ ਰਹਿਣ ਤੇ ਵੋਟਾਂ ਲੈਂਦੇ ਰਹਿਣ। ਉਦੋਂ ਵੀ ਵੋਟਾਂ ਵਾਲੀ ਉਹ ਮਰਜ਼ ਸੀ, ਅੱਜ ਵੀ ਉਹੀ ਇਹਨਾਂ ਦੇ ਸਾਹਮਣੇ ਆ।
ਤੁਸੀਂ ਹੁਣ ਕਹਿ ਰਹੇ ਹੋ ਵੀ ਸਰਕਾਰ ਨੂੰ ਅਸੀਂ ਜਾਗਰਿਤ ਕਰਨ ਲਈ, ਸਰਕਾਰ ਸੁੱਤੀ ਪਈ ਹੈ। ਸਰਕਾਰ ਤਾਂ ਕਹਿੰਦੀ ਕਿ ਅਸੀਂ ਜਾਗਰਿਤ ਲੋਕਾਂ ਨੂੰ ਕਰਨਾ ਹੁੰਦਾ, ਸਰਕਾਰਾਂ ਨੇ ਤਾਂ ਸਰਕਾਰਾਂ ਕੋਲ ਤਾਂ।
ਹਾਂ, ਉਹ ਮੈਂ ਥੋੜ੍ਹਾ ਜਿਹਾ ਅਸੀਂ ਲੋਕਾਂ ਨੂੰ ਅਵੇਅਰ, ਸਰਕਾਰ ਦੇ ਸਿਰਫ ਕੰਨ ਤੋਂ ਜੂੰ ਸਰਕਾਉਣ ਵਾਸਤੇ ਵੀ ਸਰਕਾਰ ਦੇਖ ਲੇ, ਇਹ ਨਾ ਸੋਚੀ ਵੀ ਮਾਨ ਸਾਹਿਬ ਕਹਿਣ ਤੇ ਲੋਕਾਂ ਨੂੰ ਜਥੇਬੰਦੀਆਂ ਨੂੰ ਬੰਦੇ ਨਹੀਂ ਲੱਭਣੇ, ਵੀ ਆ ਕੇ ਦੇਖ ਲੈ ਵੀ ਉਰੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਏ ਵੇ, ਤੁਹਾਡੇ ਖਿਲਾਫ ਆਏ ਵੇ, ਤੁਸੀਂ ਸਾਡੇ ਕੋਲ ਕਦੇ ਚਿੱਪ ਵਾਲੇ ਮੀਟਰ ਲੈ ਕੇ ਆਉਂਦੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨੇ ਨੂੰ। ਹੁਣ ਇੱਕ ਹੋਰ, ਇਹ ਜਿਹੜਾ ਐਕਸਾਈਜ਼ ਡਿਊਟੀ ਹੁੰਦੀ ਹੈ ਜਿਹੜੀ ਲੱਗਦੀ ਹੈ, ਅਨਾਜ ਜਿਹੜਾ ਬਾਹਰੋਂ ਆਉਂਦਾ, ਉਹ ਤੋਂ ਵੀ ਖਤਮ ਕਰਨ ਲੱਗੇ। ਤੇਰਾਂ ਸੌ ਪੰਜਾਹ ਤੇਰਾਂ ਸੌ ਰੁਪਏ ਦੇ ਕਰੀਬ ਕਣਕ ਵਿਕਣੀ ਹੈ, ਜੀਰੀ ਕਿਸੇ ਨੇ ਪੁੱਛਣੀ ਨਹੀਂ ਸਾਡੀ।
ਪੰਜਾਬ 'ਚ ਘਟ ਗਿਆ ਹੋਣਾ ਨਾ ਅਨਾਜ, ਫਿਰ ਦੇਸ਼ 'ਚ ਅਨਾਜ ਘਟਿਆ ਹੋਣਾ ਤਾਂ ਹੀ ਮੰਗਾ ਰਹੇ ਬਾਹਰੋਂ ਐਕਸਾਈਜ਼ ਡਿਊਟੀ ਖਤਮ ਕਰਕੇ।
ਇਹਨਾਂ ਨੂੰ ਇਹਨਾਂ ਦਾ ਮਤਲਬ ਹੁੰਦਾ ਕਾਰਪੋਰੇਟ ਘਰਾਣੇ ਨੂੰ ਖੁਸ਼ ਕਰਨਾ। ਜਦੋਂ ਕਾਰਪੋਰੇਟ ਘਰਾਣੇ ਹੁਣ ਦੇਖੋ ਜੋ ਕਿਸਾਨ ਹੈ, ਮਜ਼ਦੂਰ ਹੈ, ਉਹ ਇਹਨਾਂ ਨੂੰ ਫੰਡ ਨਹੀਂ ਦੇ ਸਕਦਾ। ਫੰਡ ਮਿਲਣਾ ਇਹਨਾਂ ਸਰਕਾਰਾਂ ਨੂੰ ਕਾਰਪੋਰੇਟ ਘਰਾਣੇ ਤੇ ਅਵਾਨੀ ਅਵਾਨੀ ਜਿਹੜੇ ਸਰਕਾਰਾਂ ਬਣਾਉਂਦੇ ਆ ਇਹਨਾਂ ਨੂੰ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਹ ਡਿਊਟੀ ਖਤਮ ਕਰਨ ਲੱਗੇ, ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਨਹੀਂ। ਜੇ ਉਹਨੂੰ ਖੁਸ਼ ਕਰਨ ਵਾਸਤੇ ਬਣਾਉਂਦੇ ਤਾਂ ਉਹ ਤੇ ਹੋਰ ਵਧਾਉਂਦੇ, ਉਹ ਤੇ ਜ਼ਿਆਦਾ ਟੈਕਸ ਲਾਉਂਦੇ ਹੋਰ ਵੀ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਅਨਾਜ ਵਿਕੇ।
ਸਰਕਾਰਾਂ ਤਾਂ ਕਦੀ ਨਹੀਂ ਕਹਿੰਦੀਆਂ ਅਸੀਂ ਅੰਬਾਨੀ ਅਡਾਨੀ ਦੀਆਂ ਸਰਕਾਰਾਂ, ਉਹ ਤਾਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਕੰਮ ਕਰ ਰਹੇ ਆ, ਅਸੀਂ ਤਾਂ ਖੁਸ਼ ਲੋਕਾਂ ਨੂੰ ਕਰਨਾ।
ਚਿੱਪ ਵਾਲੇ ਮੀਟਰ ਲਾਉਣ ਦੀ ਕਿਆ ਲੋੜ ਪੈਗੀ? ਹੁਣ ਤੱਕ ਜਦੋਂ ਵਧੀਆ ਚੱਲਦਾ ਏ, ਚਿੱਪ ਵਾਲੇ ਮੀਟਰ ਕਿਉਂ ਲਾਏ ਇਹਨਾਂ ਨੇ? ਕਿਉਂ ਬੀ ਐਸ ਐਨ ਐਲ ਖਤਮ ਕਰਤਾ ਇਹਨਾਂ ਨੇ? ਜੇ ਸਰਕਾਰਾਂ ਚਾਹੁੰਦੀਆਂ, ਜਦੋਂ ਇੱਕ ਪ੍ਰਾਈਵੇਟ ਅਦਾਰਾ ਲੋਕਾਂ ਨੂੰ ਫ੍ਰੀ ਦੇ ਸਕਦਾ, ਸਰਕਾਰ ਨਹੀਂ ਦੇ ਸਕਦੀ? ਕਿਉਂ ਇਹਨਾਂ ਨੇ ਬੀ ਐਸ ਐਨ ਐਲ ਖਤਮ ਕਰਿਆ? ਸਰਕਾਰ ਕੋਲ ਹੈ ਜਵਾਬ? ਉਸ ਗੱਲ ਤੇ ਤਾਂ ਆਉਂਦੀ ਹੋ ਨਹੀਂ ਸਰਕਾਰ। ਇੱਕ ਗੱਲ ਵੀ ਕਰੇ ਬੈਠ ਕੇ ਸਾਡੇ ਆਗੂਆਂ ਨਾਲ ਵੀ ਹਾਂਜੀ ਦੱਸੋ ਬੀ ਐਸ ਐਨ ਐਲ ਕਿਵੇਂ ਖਤਮ ਹੋ ਗਿਆ? ਰਿਲਾਇੰਸ ਫ੍ਰੀ ਦੇ ਕੇ ਕਾਮਯਾਬ ਹੈ, ਬੀ ਐਸ ਐਨ ਐਲ ਪੈਸੇ ਲੈ ਕੇ ਘੱਟ ਘਾਟੇ ਜਾ ਰਿਹਾ। ਕਾਰਨ ਇਹਦਾ ਕਾਰਪੋਰੇਟ ਘਰਾਣੇ ਨੂੰ ਅੱਗੇ ਲੈ ਕੇ ਆਉਣਾ।
ਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਸਾਡੇ ਨਾਲ ਭਾਈ delhi ਨੂੰ ਚੱਲੋ ਜਾਂ ਸਾਡੇ ਨਾਲ ਇਕੱਠੇ ਹੋਵੋ, ਕਿਉਂ ਚੱਲਣ ਤੁਹਾਡੇ ਨਾਲ ਲੋਕ? ਕਿਹੜੀ ਗੱਲੋਂ ਇਕੱਠੇ ਹੋਣ? ਲੋਕ ਤਾਂ ਇਸ ਗੱਲਾਂ ਨੂੰ ਲੈ ਕੇ ਹੁਣ ਤੱਕ ਰੋਂਦੇ ਆ ਰਹੇ ਵੀ ਅਸੀਂ ਫਤਿਹ ਬੁਲਾਉਂਦੇ ਆ, ਤੁਸੀਂ ਤੁਹਾਨੂੰ ਤਾਂ ਕਹਿ ਦਿੰਦੇ ਬਈ ਨਹੀਂ ਨਹੀਂ ਫਤਿਹ ਨਹੀਂ ਬੁਲਾਉਣੀ, ਜਕਾਰਾ ਛੱਡ ਦੇ, ਜਕਾਰਾ ਨਹੀਂ ਛੱਡਣਾ, ਨਿਸ਼ਾਨ ਸਾਹਿਬ ਲਾਉਂਦੇ, ਨਿਸ਼ਾਨ ਸਾਹਿਬ ਨਹੀਂ ਲਾਉਣੇ। ਤੁਹਾਨੂੰ ਅਲਰਜੀ ਤਾਂ ਨਹੀਂ?
ਫਤਿਹ ਦੀ ਗੱਲ ਕਰੀਏ, ਅਸੀਂ ਅਸੀਂ ਵੀ ਇੱਕ ਜਥੇਬੰਦੀਆਂ ਚਲਾਉਂਦੇ ਆ, ਫਤਿਹ ਅਸੀਂ ਹੁਣੇ ਬੁਲਾ ਦਿੰਨੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਸੀਂ ਕਿਸੇ ਨੂੰ ਨਹੀਂ ਕਿਹਾ ਵੀ ਫਤਿਹ ਨਾ ਬੁਲਾਓ। ਉੱਥੇ ਰਾਮ ਰਾਮ ਵੀ ਹੁੰਦੀ ਹੋਈ, ਅੱਲਾ ਅੱਲਾ ਵੀ ਹੁੰਦੀ ਆਈ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਹੁੰਦੀ ਆਈ। ਕੌਣ ਕਹਿੰਦਾ? ਹਾਂ, ਕਾਮਰੇਡਾਂ ਨੂੰ ਜ਼ਰੂਰ ਤਕਲੀਫ ਹੈ। ਕਾਮਰੇਡਾਂ ਤੋਂ ਅੱਜ ਅਸੀਂ ਵੱਖ ਹੈ, ਵੱਖਰਾ ਮੋਰ ਮੋਰਚਾ ਚੱਲੂਗਾ ਸਾਡਾ, ਉੱਥੇ ਕੋਈ ਕਾਮਰੇਡਾਂ ਦੀ ਗੱਲ ਨਹੀਂ ਹੋਊਗੀ। ਕਿਸੇ ਨੇ ਉੱਥੇ ਕੋਈ ਗੱਲ ਕਰੀ ਤਾਂ ਸਾਨੂੰ ਦੱਸਿਓ। ਨਿਸ਼ਾਨ ਸਾਹਿਬ ਸਾਡਾ ਉਹ ਨਿਸ਼ਾਨ ਸਾਹਿਬ ਹੈ ਜਿਹਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਉਹ ਚਾਹੇ ਕਿਸੇ ਵੀ ਧਰਮ ਦਾ ਹੋਵੇ। ਨਹੀਂ ਕਿਸੇ ਨੇ ਕੋਈ ਜ਼ਮੀਨ ਦਾ ਮਾਲਕ ਨਹੀਂ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਨਿਸ਼ਾਨ ਸਾਹਿਬ ਦੇ ਥੱਲੇ ਬੈਠ ਕੇ ਲੋਕਾਂ ਨੂੰ ਜ਼ਮੀਨਾਂ ਵੰਡੀਆਂ। ਅੱਜ ਨਿਸ਼ਾਨ ਸਾਹਿਬ ਤੇ ਕਿਉਂ ਅਲਰਜੀ ਹੈ? ਕਿਉਂਕਿ ਉਹ ਚੀਜ਼ਾਂ ਜਿਹੜੀਆਂ ਕਾਮਰੇਡਾਂ ਦੇ ਘੋਟ ਘੋਟ ਕੇ ਗਲ 'ਚ ਪਾਈਆਂ ਹੋਈਆਂ ਕਾਰਪੋਰੇਟ ਘਰਾਣਿਆਂ ਨੇ, ਉਹ ਉੱਥੇ ਜੱਗ ਜ਼ਹਿਰ ਹੋ ਗਈਆਂ, ਲੋਕਾਂ ਨੂੰ ਪਤਾ ਲੱਗ ਗਿਆ। ਉਹ ਹੋਣਾ ਵੀ ਸੀ, ਜਿਹੜਾ ਉਹ ਅੰਦੋਲਨ ਵਿੱਚ ਵਿਚਾਲੇ ਟੁੱਟਿਆ ਉਹ ਇਹੀ ਕਾਰਨ ਸੀ, ਕਿਉਂਕਿ ਸਾਡੇ ਜਿਹੜੇ ਸਿੱਖ ਕੌਮ ਸਭ ਤੋਂ ਵੱਧ ਮੂਹਰੇ ਗਈ, ਲੜਦੀ ਗਈ ਹੈ, ਸਭ ਤੋਂ ਵੱਧ ਸਾਡੇ ਪੰਜਾਬੀਆਂ ਨੇ ਉੱਥੇ ਸਵਾਸ ਪੂਰੇ ਕੀਤੇ ਸਰਕਾਰ ਗੱਲ ਲੜਦੇ ਹੋਏ। ਉਹਦਾ ਨਤੀਜਾ ਅੱਜ ਸਾਡੇ ਸਾਹਮਣੇ ਆ ਗਿਆ।
ਉਹ ਕਹਿੰਦੇ ਵੀ ਉਹ ਵੀ ਸਿੱਖ ਏ ਸੀ ਜਿਨ੍ਹਾਂ ਨੇ ਕਿਰਪਾਨਾਂ ਉੱਪਰ ਨੂੰ ਪਾ ਲੀਆਂ ਤੇ ਸਾਨੂੰ ਪਹਿਲਾਂ ਕਹਿੰਦੇ delhi ਦੀ ਹਿੱਕ ਤੇ ਚੜ੍ਹਨਾ, ਜਦੋਂ ਅਸੀਂ ਚੜ੍ਹ ਗਏ ਫਿਰ ਕਹਿੰਦੇ ਬੰਦੇ ਸਾਡੇ ਨਹੀਂ।
ਬਿਲਕੁਲ ਜੀ, ਅਸੀਂ ਉਸ ਉਸ ਟਾਈਮ ਵੀਰਾ ਜੀ ਉਹਦਾ ਵਿਰੋਧ ਉਸ ਟਾਈਮ ਵੀ ਕਰਦੇ ਰਹੇ, ਠੀਕ ਹੈ। ਸਾਡੀ ਥੋੜੀ ਆਵਾਜ਼ ਉਸ ਟਾਈਮ ਥੱਲੇ ਸੀ, ਬੜੇ ਆਗੂਆਂ ਦੀ ਜ਼ਿਆਦਾ ਸੀ ਤੇ ਮੀਡੀਆ ਵੀ, ਸੌਰੀ ਮਾਫ ਕਰਨਾ ਮੈਂ ਸਾਰੇ ਦੀ ਗੱਲ ਨਹੀਂ ਕਰਦਾ, ਵੀ ਜਿਹੜੇ ਜਿਨ੍ਹਾਂ ਨੇ ਸਾਡਾ ਦਿਖਾਇਆ ਪੱਖ, ਪਰ ਕਈ ਜ਼ਿਆਦਾਤਰ ਮੀਡੀਆ ਉਹੀ ਦਿਖਾਉਂਦਾ ਰਿਹਾ ਜਿਹੜਾ ਉਹ ਦਿਖਾਉਣਾ ਚਾਹੁੰਦੇ ਸੀ। ਤੁਸੀਂ ਦੇਖਿਆ ਹੋਣਾ ਜੇ ਸਾਡੇ ਨੌਜਵਾਨ delhi ਲਾਲ ਕਿਲੇ ਤੇ ਗਏ ਹੈ, ਉਹ ਸਾਡੇ ਆਗੂਆਂ ਦੀ ਬਦੌਲਤ ਗਏ। ਉਹ ਕਾਮਰੇਡ ਕਹਿੰਦੇ ਸੀ ਮੈਂ ਬੁਲਡੋਜ਼ਰ ਚਲਾ ਦੂੰ, ਤੇ ਸਾਡੇ ਖੂਨ 'ਚ ਫਿਰ ਗਰਮੀ ਹੈ, ਸਾਡੇ ਨੇ ਤਾਂ ਚੜ੍ਹਾਤਾ, ਜਾ ਕੇ ਖੜ੍ਹ ਗਏ, ਆਪ ਭੱਜੇ ਆਏ ਫਿਰ, ਜਾਂ ਤਾਂ ਭੱਜਦੇ ਨਾ ਜਾਂ ਫਿਰ ਕਹਿੰਦੇ ਨਾ। ਜੇ ਅਸੀਂ ਜਿੰਨੀ ਅਸੀਂ ਉਨੀ ਗੱਲ ਕਰਾਂਗੇ, ਅਸੀਂ delhi ਜਾਣਾ, ਅਸੀਂ ਇਹ ਨਹੀਂ ਕਿਹਾ ਵੀ ਲਾਲ ਕਿਲ੍ਹਾ ਢਾਹ ਦਾਂਗੇ ਜਾ ਕੇ, ਅਸੀਂ ਇਹ ਨਹੀਂ ਕਹਿਣਾ ਵੀ ਲਾਲ ਕਿਲ੍ਹੇ ਤੇ ਬੁਲਡੋਜ਼ਰ ਚਲਾ ਦਾਂਗੇ। ਅਸੀਂ ਜਿੰਨੀ ਗੱਲ ਕਰਾਂਗੇ ਉਹ 'ਤੇ ਕਾਇਮ ਰਵਾਂਗੇ, ਉਹਨੂੰ ਨਿਭਾਵਾਂਗੇ।
ਨਿਭਾਉਂਗੇ,
ਜੇ ਨੌਜਵਾਨਾਂ ਤੇ ਪਰਚੇ ਹੁੰਦੇ ਤਾਂ ਸਭ ਤੋਂ ਪਹਿਲਾਂ ਅਸੀਂ ਆਪ ਆਪ ਮਰਾਂਗੇ ਮੂਹਰੇ। ਇਹ ਪਟਿਆਲੇ ਦੀ ਉਦਾਹਰਨ ਇਹਨਾਂ ਆਗੂਆਂ ਦੇ ਮੂੰਹ ਪਰ ਇੱਕ ਉਹ ਵੀ ਹੈ ਵੀ ਅਸੀਂ ਜੇ ਸਾਡੇ ਨੌਜਵਾਨ ਜੇਲ੍ਹ 'ਚ ਹੋਏ ਨਾ, ਅਸੀਂ ਮਰਨ ਵਰਤ ਤਾਂ ਤੋੜਿਆ ਜੇ ਸਾਡੇ ਨੌਜਵਾਨ ਬਾਹਰ ਆਏ।
ਕੁਲਵਿੰਦਰ ਜੀ, ਰਾਜਨੀਤੀ ਦੇ ਵਿੱਚ ਵੀ ਵਾਅਦੇ ਦਾਅਵੇ ਬਹੁਤ ਵੱਡੇ ਕੀਤੇ ਜਾਂਦੇ, ਸਰਕਾਰਾਂ ਬਣ ਜਾਂਦੀਆਂ ਫਿਰ ਲੋਕ ਪਿੱਟਦੇ ਵੀ ਯਾਰ ਵਾਅਦੇ ਵੱਡੇ ਕੀਤੇ ਸੀ, ਤੁਸੀਂ ਹੁਣ ਨਿਭਾ ਨਹੀਂ ਰਹੇ। ਹਰ ਵਾਰੀ ਬੰਦਾ ਪਹਿਲਾਂ ਵਾਅਦੇ ਕਰ ਦਿੰਦਾ, ਬਾਅਦ 'ਚ ਖੜਨਾ ਔਖਾ ਹੋ ਜਾਂਦਾ। ਜੋ ਕਹਿ ਰਹੇ ਹੋ ਹੁਣ ਸੋਚ ਸਮਝ ਕੇ ਕਹਿ ਰਹੇ ਹੋ?
ਨਹੀਂ, ਬਿਲਕੁਲ ਜੀ, ਸੋਚ ਸਮਝ ਕੇ ਕਹਿ ਰਹੇ। ਤੇ ਮੈਂ ਇੱਕ ਆਪਣੀ ਜਨਤਾ, ਆਪਣੇ ਆਮ ਕਿਸਾਨ ਮਜ਼ਦੂਰਾਂ ਨੂੰ ਵੀ ਅਵੇਅਰ ਕਰਦਾ ਕਿ ਹੱਕ ਸੱਚ ਤੇ ਜੇ ਕੋਈ ਭਟਕਦਾ ਏ, ਮੰਨ ਲਓ ਮੈਂ ਭਟਕਦਾ, ਤੇ ਫਿਰ ਮੇਰੇ ਪਿੱਛੇ ਡੰਡਾ ਵੀ ਤਿਆਰ ਰੱਖੇ ਕਰੋ ਨਾ, ਕਸੂਰ ਸਾਡਾ ਵੀ ਹੈਗਾ। ਜੇ ਅਸੀਂ ਆਪਣੀ ਗੱਲ ਤੇ ਧੜਕਦੇ ਆਂ, ਫਿਰ ਜੇ ਅਸੀਂ ਜੋ ਗੱਲ ਕਹਿੰਦੇ ਆ ਉਹ ਤੇ ਪਿੱਛੇ ਹਟਦੇ ਆਂ, ਤਾਂ ਉਹਦੇ ਪਿੱਛੇ ਜਾਓ ਹੀ ਨਾ। ਅੱਜ ਕੌਣ ਜਾ ਰਿਹਾ ਫੇਰ ਮੈਨੂੰ ਸਮਝ ਨਹੀਂ ਆ ਰਹੀ ਕਈ, ਕਿਉਂਕਿ ਲੋਕਾਂ ਨੂੰ ਹੱਕ ਸੱਚ ਦੀ ਗੱਲ ਤੱਕ ਪਹਿਰਾ ਦੇਣਾ ਪਊਗਾ ਤੇ ਲੋਕਾਂ ਨੂੰ ਸਮਝਣਾ ਪਊਗਾ ਕਿ ਸਾਡਾ ਸਾਡਾ ਕੌਣ ਹੈ, delhi ਦਾ ਕੌਣ ਹੈ। ਜਿਹੜਾ delhi ਦਾ ਹੋਇਆ ਉਹ ਕਦੇ ਪੰਜਾਬ ਦਾ ਨਹੀਂ ਹੋਇਆ। ਪੰਜਾਬ ਦਾ ਅੱਜ ਤੱਕ ਕਿੰਨਾ ਨੁਕਸਾਨ ਹੋਇਆ, ਇਹ ਸਾਨੂੰ ਸੋਚਣਾ ਪਊਗਾ ਬੈਠ ਕੇ ਹਰ ਇੱਕ ਬੱਚੇ ਨੂੰ। ਸਾਡੇ ਬੱਚੇ ਹੁਣ ਕਈ ਵਾਰ ਕਹਿੰਦੇ ਨੇ ਬਾਹਰ ਨੂੰ ਭੱਜ ਗਏ, ਬੱਚੇ ਕਿਉਂ ਨਾ ਜਾਣ ਬਾਹਰ ਨੂੰ? ਬੱਚਿਆਂ ਦਾ ਭਵਿੱਖ ਦਿਖਦਾ ਨਹੀਂ ਉਰੇ। ਅਸੀਂ ਇਹੀ ਲੜਾਈ ਲੜ ਰਹੇ ਹਾਂ, ਅਸੀਂ ਆਪਣਾ ਪੰਜਾਬ, ਆਪਣੀ ਪੰਜਾਬੀਅਤ ਤੇ ਆਪਣਾ ਪੰਜਾਬ ਬਚਾਉਣਾ।
ਤੇ ਹੁਣ ਜਦੋਂ ਤੁਸੀਂ ਕਹਿ ਰਹੇ ਹੋ ਵੀ ਅਸੀਂ delhi ਜਾਣਾ, ਫਿਰ ਇੱਕ ਗੱਲ ਪਹਿਲਾਂ ਜਦੋਂ delhi ਜਾਣਾ ਸੀ ਉਦੋਂ ਵੀ ਹੋਈ ਸੀ, ਕਿਸਾਨ ਆਗੂ ਨੇ ਕਿਹਾ ਸੀ ਜਿੱਥੇ ਸਾਨੂੰ ਰੋਕਤਾ ਅਸੀਂ ਉੱਥੇ ਬਹਿ ਜਾਣਾ। ਹਰ ਵਾਰੀ ਇਹ ਗੱਲ ਹੁੰਦੀ ਸੀ, ਨੌਜਵਾਨੀ ਧੱਕ ਕੇ delhi ਤੱਕ ਲੈ ਗਈ ਸੀ। ਹੁਣ ਦੱਸੋ ਕੀ ਕਰੋਗੇ? ਹੁਣ delhi ਜਾਣਾ, ਅਗਲੇ ਵੀ ਹੁਣ ਢਿੱਲੇ ਨਹੀਂ ਬੈਠੇ ਹੋਣੇ ਜਿਨ੍ਹਾਂ ਨੇ ਇੰਨਾ ਚਿਰ ਮੋਰਚਾ ਦੇਖਿਆ ਵੀ ਇਹ ਉੱਠ ਨਹੀਂ ਰਹੇ, ਹੁਣ ਤਿਆਰੀ ਫੁੱਲ ਕਰੀ ਹੋਣੀ ਆ ਉਹਨਾਂ ਨੇ, ਡੰਡੇ ਤਿਆਰ ਕਰੇ ਹੋਣੇ।
ਦੇਖੋ, ਉਹਨਾਂ ਦਾ ਕੰਮ ਹੈ ਸਾਡੇ ਡੰਡੇ ਮਾਰਨਾ, ਉਹ ਮਾਰਨ, ਸਿਰ ਪਾੜਨ ਸਾਡੇ, ਜੋ ਮਰਜ਼ੀ ਕਰਨ। ਸਾਡਾ ਨਿਸ਼ਚੈ ਹੈ ਵੀ ਅਸੀਂ ਕੋਸ਼ਿਸ਼ ਇਹ ਕਰਨੀ ਵੀ ਅਸੀਂ delhi ਤੱਕ ਪਹੁੰਚੀਏ। ਠੀਕ ਹੈ, ਉਹਨਾਂ ਕੋਲ ਅੱਜ ਸਾਡੇ ਅਟੈਕ ਲਾਉਣ ਨੂੰ ਬਹੁਤ ਹੈ ਵੀ ਇਹ ਖਾਲਿਸਤਾਨੀ ਹੈ ਜੀ, ਇਹ ਫਲਾਣੇ ਹੈ ਜੀ, ਉਹ ਤਾਂ ਅਸੀਂ ਹੈਗੇ ਆ। ਅਸੀਂ ਹੱਕ ਸੱਚ ਦੀ ਲੜਨ ਵਾਲੇ ਨੂੰ ਖਾਲਸਾ ਹੀ ਕਿਹਾ ਜਾਂਦਾ, ਉਹ ਅਸੀਂ ਹੈਗੇ ਆ, ਉਹ ਤੋਂ ਮੁੱਕਰਦੇ ਨਹੀਂ। ਅਸੀਂ ਜਾਵਾਂਗੇ, ਠੀਕ ਹੈ, ਜਿੱਥੇ ਉਹ ਬਹੁਤਾ ਹੀ ਹੋ ਜਾਊਗਾ, ਜਿਵੇਂ ਕੁੰਡਲੀ ਬਾਰਡਰ ਤੇ, ਸਿੰਘੂ ਬਾਰਡਰ ਤੇ ਸਾਨੂੰ ਬੈਠਣਾ ਪਿਆ, ਉਹ ਅਸੀਂ ਆਪਣਾ ਸਿਸਟਮ ਬਣਾਵਾਂਗੇ, ਮੌਕੇ 'ਤੇ ਨੌਜਵਾਨਾਂ ਦੀ ਰਾਏ ਲਵਾਂਗੇ ਵੀ ਆਪਾਂ ਨੇ ਇੱਥੇ ਬੈਠਣਾ, ਪਰ ਪੰਜਾਬ ਤੋਂ ਬਾਹਰ ਨਿਕਲਾਂਗੇ, ਕਿਉਂਕਿ ਬੀਜੇਪੀ ਦੀ ਸਰਕਾਰ ਹਰਿਆਣੇ 'ਚ ਹੈ, ਬੀਜੇਪੀ ਉੱਥੇ ਤੱਕ ਪਹੁੰਚਾਂਗੇ ਜਿੱਥੇ ਬੀਜੇਪੀ ਦੀ ਸਰਕਾਰ ਹੈ।
ਜਿਹੜਾ ਹੁਣ ਤੁਹਾਡੀਆਂ ਜਥੇਬੰਦੀਆਂ, ਤੁਸੀਂ ਕਹਿ ਰਹੇ ਹੋ ਸਾਡੀ ਰਾਜ ਰਾਜਨੀਤੀ ਨਾਲ ਸਾਡਾ ਸੰਬੰਧ ਨਹੀਂ, ਅਸੀਂ ਗੈਰ ਰਾਜਨੀਤਿਕ ਆ, ਉਨਾ ਇਕੱਠ ਕਰ ਪਾਉਂਗੇ ਜਿੰਨਾ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਨੇ ਉਸ ਸਮੇਂ ਕੀਤਾ ਸੀ? ਲੋਕ ਕਹਿੰਦੇ ਵੀ ਕਈ ਜਥੇਬੰਦੀਆਂ ਤਾਂ ਇਹੋ ਜਿਹੀਆਂ ਜਿਨ੍ਹਾਂ ਦੇ ਸਿਰਫ ਪੰਜ ਅਹੁਦੇਦਾਰ ਆ, ਪਿੱਛੇ ਬੰਦੇ ਕੋਈ ਹੈ ਨਹੀਂ।
ਦੇਖੋ, ਇਹ ਆਮ ਪਬਲਿਕ, ਆਮ ਲੋਕਾਂ ਨੇ ਹੁਣ ਸੋਚਣਾ ਹੈ ਵੀ ਦੁਬਾਰੇ ਜਿਸ ਤਰ੍ਹਾਂ ਉੱਥੇ ਬਰਵਾਲੇ ਤੁਸੀਂ ਇਕੱਠ ਦੇਖਿਆ, ਜੰਡਾਲੇ ਗੁਰੂ ਦੀ ਇਕੱਠ ਦੇਖਿਆ, ਉਹ ਲੋਕ ਗਏ ਵੇ ਸੀ, ਇਸ ਤਰ੍ਹਾਂ ਹੀ ਉੱਥੇ ਨੂੰ delhi ਨੂੰ ਵੀ ਜਾਣਗੇ। ਪਹਿਲਾਂ ਵੀ ਜਥੇਬੰਦੀਆਂ ਨੂੰ ਅਲੱਗ ਤੀ, ਲੋਕ ਇੱਕ ਮੂਹਰੇ ਆਗੂ ਦੇਖਦੇ ਵੀ ਇਹ ਆਗੂ ਮੈਂ ਠੀਕ ਲੱਗਿਆ, ਮੈਂ ਇਹਦੇ ਪਿੱਛੇ ਜਾਣਾ, ਪਰ ਉਹ ਲੋਕਾਂ ਦਾ ਵਿਸ਼ਵਾਸ ਟੁੱਟਿਆ ਤੇ ਅਸੀਂ ਭੱਜਦੇ ਨਹੀਂ ਵੀ ਟੁੱਟਿਆ ਨਹੀਂ, ਬਿਲਕੁਲ ਵਿਸ਼ਵਾਸ ਟੁੱਟਿਆ, ਪਰ ਦੁਬਾਰੇ ਲੋਕਾਂ ਦਾ ਵਿਸ਼ਵਾਸ ਫੇਰ ਜਾਗਿਆ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ। ਉਹ ਕਿਉਂ ਜਾਗਿਆ? ਕਿਉਂਕਿ ਉਹੀ ਜਿਹੜੇ ਵੀਰ ਖੜੇ ਆ ਇਹਦੇ ਵਿੱਚ ਆ ਕੇ, ਜਿਨ੍ਹਾਂ ਨੇ ਉਸ ਟਾਈਮ ਉਸ ਗੱਲ ਦਾ ਵਿਰੋਧ ਕੀਤਾ ਸੀ ਵੀ ਅਸੀਂ ਘਰ ਨੂੰ ਨਹੀਂ ਜਾਣਾ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਮੁੰਡਿਆਂ ਦੇ ਪਰਚੇ ਰੱਦ ਕਰਵਾਉਣੇ, ਜਿਹਨੇ ਕਿਹਾ ਸੀ ਐਮ ਐਸ ਪੀ ਦੀ ਗਰੰਟੀ ਲੈ ਕੇ ਜਾਣਾ ਹੈ, ਜਿਨ੍ਹਾਂ ਨੇ ਕਿਹਾ ਸੀ ਆ ਦੋ ਸੌ ਵੀਹ ਵੀਹ ਸੌ ਵੀਹ ਬਿਜਲੀ ਐਕਟ ਮਾਫ ਬੰਦ ਕਰਵਾ ਕੇ ਜਾਣਾ ਹੈ, ਅੱਜ ਉਹੀ ਜਥੇਬੰਦੀਆਂ ਦੁਬਾਰੇ ਅੱਗੇ ਹੋ ਕੇ ਤੁਰੀਆਂ ਹੈ।
ਤੇ ਫਿਰ ਤੁਸੀਂ ਹੁਣ ਜਦੋਂ ਉੱਥੇ ਬੈਠੋਗੇ, ਚਲੇ ਗਏ, ਸਰਕਾਰ ਫਿਰ ਤੁਹਾਨੂੰ ਕਹਿ ਦੂਗੀ ਵੀ ਠੀਕ ਆ ਅਸੀਂ ਰੱਦ ਕਰਤੇ ਜੀ, ਫਿਰ ਆ ਜਾਓਗੇ?
ਨਹੀਂ, ਬਿਲਕੁਲ ਨਹੀਂ ਜੀ, ਨੋਟੀਫਿਕੇਸ਼ਨ ਲਏ ਬਗੈਰ ਨਹੀਂ ਤੁਰਾਂਗੇ। ਇਹੀ ਸਾਡੀ ਘਾਟ ਰਹੀ।
ਕਹਿਣਾ ਤੇ ਕਰਨੇ 'ਚ ਬਹੁਤ ਫਰਕ ਹੈ। ਨੋਟੀਫਿਕੇਸ਼ਨ ਲੈ ਕੇ ਤੁਰਾਂਗੇ। ਪਟਿਆਲੇ ਤੋਂ ਇੱਕ ਛੋਟੀ ਜਿਹੀ ਉਦਾਹਰਨ ਹੈ ਵੀ ਨੋਟੀਫਿਕੇਸ਼ਨ ਜਦੋਂ ਸਾਡੇ ਕੋਲ ਆ ਗਿਆ, ਉਸ ਤੋਂ ਬਾਅਦ ਤੁਰੇ ਅਸੀਂ। ਨਹੀਂ ਸਾਨੂੰ ਵੀ ਕਹਿ ਦਿੱਤਾ ਸੀ ਰਾਤ ਨੂੰ ਵੀ ਜਾਓ, ਅਸੀਂ ਕਿਹਾ ਬਿਲਕੁਲ ਨਹੀਂ, ਨੋਟੀਫਿਕੇਸ਼ਨ ਦਿਓ ਫਿਰ ਤੁਰਾਂਗੇ। delhi ਪਹੁੰਚਾਂਗੇ, ਨੋਟੀਫਿਕੇਸ਼ਨ ਲੈ ਕੇ ਤੁਰਾਂਗੇ।
ਤੇ ਉਸ ਤੋਂ ਜਿਹੜਾ ਹੁਣ ਤੁਸੀਂ ਚੌਵੀ ਤਰੀਕ ਦਾ ਪ੍ਰੋਗਰਾਮ ਰੱਖਿਆ, ਉਹਦਾ ਕੀ ਪ੍ਰੋਗਰਾਮ ਆ, ਕਿੱਦਾਂ ਦਾ ਰੂਪਰੇਖਾ ਉਹਦੀ ਰਹੂਗੀ, ਕੀ ਸਾਰਾ ਕੁਝ ਰਹੂਗਾ?
ਦੇਖੋ, ਇੱਥੇ ਸਾਰੇ ਪੰਜਾਬ ਹਰਿਆਣੇ ਦੇ ਵੱਡੇ ਆਗੂ ਪਹੁੰਚ ਰਹੇ ਹੈ, ਹਰਿਆਣੇ ਦੇ ਵੀ ਆ ਰਹੇ, ਉਹ ਵੀ ਦੱਸਣਗੇ ਕਿ ਐਸ ਵਾਈ ਐਲ ਦਾ ਮੁੱਦਾ ਸਰਕਾਰ ਦਾ ਏ, ਨਾ ਕਿਸਾਨਾਂ ਦਾ ਏ, ਨਾ ਮਜ਼ਦੂਰਾਂ ਦਾ ਏ। ਉਹ ਆ ਕੇ ਦੱਸਣਗੇ, ਹਰਿਆਣੇ ਵਾਲੇ ਵੀਰ ਆ ਕੇ ਦੱਸਣਗੇ। ਤੇ ਦੂਜਾ ਉਰੇ ਆਮ ਆਵਾਮ ਨੂੰ ਬੇਨਤੀ ਹੈ, ਆਓ ਆ ਕੇ ਸਵਾਲ ਵੀ ਕਰੋ ਵੀ ਤੁਸੀਂ ਕੀ ਅੱਗੇ ਤੁਹਾਡੀ ਰਣਨੀਤੀ ਹੈ, ਸਾਡੇ ਨਾਲ ਉੱਥੇ ਰਾਬਤਾ ਕਰੋ, ਦੱਸੋ, ਆਪਣਾ ਦੁੱਖ ਦੱਸਣਾ ਪੈਂਦਾ। ਹੁਣ ਅੱਜ ਅਸੀਂ ਕਈ ਪਿੰਡਾਂ 'ਚ ਘੁੰਮੇ, ਲੋਕਾਂ ਨੇ ਸਾਨੂੰ ਸਵਾਲ ਕੀਤੇ ਤੇ ਅਸੀਂ ਉਹਨਾਂ ਦੇ ਜਵਾਬ ਦਿੱਤੇ ਤੇ ਲੋਕ ਸੰਤੁਸ਼ਟ ਹੈ, ਕਹਿੰਦੇ ਵੀ ਹਾਂ ਬਿਲਕੁਲ ਪੁਰਾਣਾ ਕੰਮ ਨਹੀਂ ਹੋਊਗਾ, ਵੀ ਵੀ ਇਸ ਤਰ੍ਹਾਂ ਚੱਲੋ, ਜੇ ਤੁਸੀਂ ਇਸ ਤਰ੍ਹਾਂ ਚੱਲਦੇ ਲੋਕ ਤੁਹਾਡੇ ਨਾਲ ਤੁਰਨਗੇ। ਹੱਕ ਸੱਚ ਦੇ ਰਾਹ ਤੇ ਕੰਡੇ ਜ਼ਰੂਰ ਆਉਣੇ ਆ, ਪਰ ਸਫਲਤਾ ਹਾਸਲ ਹੁੰਦੀ ਹੈ।
ਸੋ ਬਿਲਕੁਲ ਇੱਕ ਚੌਵੀ ਤਰੀਕ ਦੀ ਕਿਸਾਨ ਮਹਾਪੰਚਾਇਤ ਰੋਪੜ ਦੇ ਵਿੱਚ ਰੱਖੀ ਗਈ ਹੈ, ਅਨਾਜ ਮੰਡੀ ਦੇ ਵਿੱਚ। ਸੋ ਇਸ ਦਿਨ ਦੇ ਲਈ ਬਹੁਤ ਸਾਰੇ ਆਗੂ ਜਿਹੜੇ ਹੈਗੇ ਹਰਿਆਣਾ, ਪੰਜਾਬ ਤੋਂ ਇਕੱਠੇ ਹੋਣ ਜਾ ਰਹੇ ਆ। ਸੋ ਜੇਕਰ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਤੁਸੀਂ ਉਹਨਾਂ ਤੇ ਵਿਸ਼ਵਾਸ ਰੱਖਦੇ ਹੋ, ਜੇਕਰ ਕੁਲਵਿੰਦਰ ਜੀ ਦੀਆਂ ਕਈਆਂ ਗੱਲਾਂ ਦੇ ਨਾਲ ਤੁਸੀਂ ਸਹਿਮਤ ਹੋ, ਤਾਂ ਆਪਣੇ ਵਿਚਾਰ ਵੀ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.